Ludhiana Lok Sabha ਹਲਕਾ ਇੱਕ ਹੌਟ ਸੀਟ ਬਣ ਗਿਆ। ਉਹਦਾ ਕਾਰਨ ਇਹ ਹੈ ਕਿ ਕਾਂਗਰਸ ਨੇ ਆਪਣੇ ਪੰਜਾਬ ਪ੍ਰਦੇਸ਼ ਕਾਂਗਰਸ ਪ੍ਰਧਾਨ rajawarring ਨੂੰ ravneetbittu ਦੇ ਸਾਹਮਣੇ ਖੜ੍ਹਾ ਕਰ ਦਿੱਤਾ। ਉਹਨਾਂ ਨੂੰ ਇੱਕ ਚੈਲੰਜ ਦੇ ਦਿੱਤਾ ਕਿ ਤੁਸੀਂ ਸਾਡੀ ਪਾਰਟੀ ਛੱਡ ਕੇ ਗਏ ਹੋ ਤੇ ਹੁਣ ਅਸੀਂ rajawarring ਨੂੰ ਇਸ ਮੈਦਾਨ ਦੇ ਵਿੱਚ ਲੈ ਕੇ ਆਏ ਹਾਂ। ਇਹ ਚੈਲੰਜ ravneetbittu ਨੂੰ ਵੀ ਹੈ ਔਰ rajawarring ਨੂੰ ਵੀ ਹੈ। ਇਸ ਦੇ ਉੱਤੇ ਬਾਅਦ 'ਚ ਗੱਲ ਕਰਦੇ ਹਾਂ, ਪਰ ਪਹਿਲਾਂ ਇੱਕ ਹੋਰ ਬਹੁਤ ਹੀ ਗੰਭੀਰ ਮੁੱਦਾ, ਮਹੱਤਵਪੂਰਨ ਮੁੱਦਾ ਇਸ ਸੰਬੰਧ ਵਿੱਚ ਆਪਾਂ ਵਿਚਾਰਦੇ ਹਾਂ। ਇਹ ਮੁੱਦਾ ਇਹ ਹੈ ਕਿ amritawarring, ਜਿਹੜੀ rajawarring ਦੀ ਧਰਮ ਪਤਨੀ ਹੈ, ਪਿਛਲੀ ਲੋਕ ਸਭਾ ਚੋਣਾਂ ਦੇ ਦੌਰਾਨ ਵੀ ਉਹਨਾਂ ਨੇ ਬੜਾ ਪ੍ਰਭਾਵਸ਼ਾਲੀ ਢੰਗ ਦੇ ਨਾਲ ਬਠਿੰਡਾ ਦੇ ਵਿੱਚ ਪ੍ਰਚਾਰ ਕੀਤਾ ਸੀਗਾ। ਇਹ ਗੱਲ ਅਲੱਗ ਹੈ ਕਿ rajawarring ਉੱਥੇ ਹਾਰ ਗਏ ਸੀਗੇ ਤੇ ਉਹਨਾਂ ਨੇ ਆਪਣੇ ਪਤੀ ਦੇ ਲਈ ਫੇਰ ludhiana ਦੇ ਵਿੱਚ ਚੋਣ ਪ੍ਰਚਾਰ ਕਰਨ ਦੀ ਕੋਸ਼ਿਸ਼ ਕੀਤੀ, ਕਰ ਰਹੇ ਨੇ, ਤੇ ਉਹਦੇ ਵਿੱਚ ਉਹਨਾਂ ਦੀ ਜ਼ਬਾਨ ਟਪਲਾ ਖਾ ਗਈ ਜਾਂ ਕਹਿ ਲਓ ਵੀ ਜਾਂ ਬੁੱਝ ਕੇ ਇਹ ਗੱਲ ਕਹਿ ਦਿੱਤੀ ਤੇ ਉਹਨਾਂ ਨੇ ਇਹ ਕਹਿ ਦਿੱਤਾ ਕਿ ਇਹ ਜੋ ਪੰਜਾ ਹੈ ਇਹ ਗੁਰੂ ਨਾਨਕ ਸਾਹਿਬ ਦਾ ਪੰਜਾ ਹੈ। ਤੇ ਇਸ ਗੱਲ ਦੇ ਉੱਤੇ ਸਿੱਖ ਭਾਈਚਾਰੇ ਦੇ ਵਿੱਚ ਕਾਫੀ ਰੋਸ ਪਾਇਆ ਜਾ ਰਿਹਾ ਹੈ। ਇਸ ਰੋਸ ਦੇ ਕਾਰਨ ਹੀ ਸ਼੍ਰੀ akaltakhat ਸਾਹਿਬ ਦੇ ਜਥੇਦਾਰ gianiraghubirsingh ਨੇ ਇਸ ਦਾ ਨੋਟਿਸ ਲਿਆ ਅਤੇ ਵਾਰਨਿੰਗ ਦਿੱਤੀ ਹੈ ਤੇ ਇਸ ਗੁਰੂ ਸਾਹਿਬ ਦੇ ਧਾਰਮਿਕ ਚਿੰਨ੍ਹਾਂ ਦੇ ਨਾਲ ਆਪਣੇ ਚੋਣ ਜਿਹੜੇ ਚਿੰਨ੍ਹਾਂ ਦੀ ਤੁਲਨਾ ਨਾ ਕੀਤੀ ਜਾਵੇ। ਉਹਨਾਂ ਨੇ ਇਹ ਵੀ ਕਿਹਾ ਕਿ ਕਾਂਗਰਸ ਉਹ ਪਾਰਟੀ ਹੈ ਜਿਸ ਨੇ ਭਗਤੀ ਤੇ ਸ਼ਕਤੀ ਦੇ ਕੇਂਦਰ ਸ਼੍ਰੀ ਦਰਬਾਰ ਸਾਹਿਬ ਤੇ ਸ਼੍ਰੀ akaltakhat ਸਾਹਿਬ ਦੇ ਉੱਤੇ ਤੋਪਾਂ ਦੇ ਨਾਲ ਤੇ ਟੈਂਕਾਂ ਦੇ ਨਾਲ ਹਮਲਾ ਕੀਤਾ ਸੀਗਾ। 1978 ਤੋਂ ਲੈ ਕੇ 1995 ਤੱਕ ਸਿੱਖਾਂ ਦੀ ਨਸਲਕੁਸ਼ੀ ਕਰਨ ਦੇ ਵਿੱਚ ਕਾਂਗਰਸ ਦੀ ਅਹਿਮ ਭੂਮਿਕਾ ਰਹੀ ਹੈ ਤੇ ਉਸ ਦਾ ਪੰਜਾ ਖੂਨ ਦੇ ਵਿੱਚ ਨੌਜਵਾਨਾਂ ਦੇ, ਸਿੱਖਾਂ ਦੇ ਖੂਨ ਦੇ ਵਿੱਚ ਰੰਗਿਆ ਪਿਆ ਹੈ ਤੇ ਇਸ ਗੱਲ ਕਰਕੇ ਹੀ ਸਿੱਖ ਭਾਈਚਾਰਾ ਇਸ ਪੰਜੇ ਨੂੰ ਕਦੇ ਵੀ ਮਾਨਤਾ ਨਹੀਂ ਦਿੰਦਾ ਹੈਗਾ। ਤੇ ਹੁਣ ਅੱਗੇ ਦੇਖਦੇ ਹਾਂ ਕਿ amritawarring ਕਿਸ ਤਰੀਕੇ ਦੇ ਨਾਲ ਗੱਲਬਾਤ ਕਰਦੇ ਨੇ, ਲੋਕਾਂ ਦੇ ਵਿੱਚ ਕਿਸ ਤਰੀਕੇ ਨਾਲ ਵਿਚਰਦੇ ਨੇ ਤੇ ਜੋ ਉਹਨਾਂ ਨੇ ਕਿਹਾ ਉਸ ਦੇ ਲਈ ਉਹ ਮਾਫੀ ਮੰਗਦੇ ਆ ਕਿ ਨਹੀਂ ਮੰਗਦੇ ਹੈਗੇ, ਇਹ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੂਗਾ। ਤੇ ਫਿਰ ਉਸ ਤੋਂ ਬਾਅਦ ਸਿੱਖ ਕਿਸ ਤਰੀਕੇ ਨਾਲ ਇਸ ਜਿਹੜਾ ਹੈਗਾ amritawarring ਦੇ ਵਿਵਹਾਰ ਨੂੰ ਲੈਂਦੇ ਆ, ਇਹ ਦੇਖਣ ਵਾਲੀ ਗੱਲ ਹੋਵੇਗੀ। ਹੁਣ ਆਪਾਂ ਫੇਰ ਦੁਬਾਰਾ ਤੋਂ ਗੱਲ ਕਰਦੇ ਹਾਂ ludhiana hot seat ਦੀ। ludhiana ਲੋਕ ਸਭਾ ਸੀਟ ਬੜੀ ਦਿਲਚਸਪ ਹੁੰਦੀ ਜਾ ਰਹੀ ਹੈ। ਇੱਥੇ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ rajawarring ਚੋਣ ਮੈਦਾਨ ਵਿੱਚ ਉਤਰੇ ਨੇ ਤੇ ਇਹ ਸੀਟ ਪਿਛਲੀਆਂ 3 ਲੋਕ ਸਭਾ ਚੋਣਾਂ ਦੇ ਵਿੱਚ ਕਾਂਗਰਸ ਜਿੱਤਦੀ ਆਈ ਹੈ ਤੇ 2009 ਦੇ ਵਿੱਚ ਇੱਥੇ ਮਨੀਸ਼ ਤਿਵਾੜੀ ਜਿੱਤੇ ਸੀਗੇ, 2014 'ਚ ਰਵਨੀਤ ਸਿੰਘ ਬਿੱਟੂ ਤੇ 2019 ਦੇ ਵਿੱਚ ਵੀ ਰਵਨੀਤ ਸਿੰਘ ਬਿੱਟੂ ਹੀ ਜਿੱਤੇ ਸੀਗੇ। ਤੇ ਆਪਾਂ ਕਹਿ ਸਕਦੇ ਹਾਂ ਕਿ ਪਿਛਲੇ 15 ਸਾਲ ਤੋਂ ਲਗਭਗ ਕਾਂਗਰਸ ਦਾ ਹੀ ਇੱਥੇ ਦਬਦਬਾ ਰਿਹਾ ਹੈ। ਪਰ ਇਹਦੇ ਨਾਲ ਨਾਲ ਇਹ ਵੀ ਦੱਸ ਦਈਏ ਕਿ 2022 ਦੀਆਂ ਜਦੋਂ ਚੋਣਾਂ ਹੋਈਆਂ ਸੀ ਤਾਂ ਉਦੋਂ ਇੱਥੇ ਜਿਹੜੇ 9 ਵਿਧਾਨ ਸਭਾ ਹਲਕੇ ਨੇ, 9 ਵਿੱਚੋਂ 8 ਹਲਕਿਆਂ ਦੇ ਉੱਤੇ ਆਮ ਆਦਮੀ ਪਾਰਟੀ ਕਾਬਜ਼ ਹੈ ਤੇ ਇੱਕ ਹਲਕਾ ਦਾਖਾ, ਉੱਥੇ ਅਕਾਲੀ ਦਲ ਦੇ ਉਮੀਦਵਾਰ ਜਿੱਤੇ ਸੀਗੇ। ਤੇ ਹੁਣ ਸਥਿਤੀ ਕਾਫੀ ਦਿਲਚਸਪ ਬਣੀ ਹੋਈ ਹੈ ਤੇ ਇੱਥੇ ਲਗਭਗ ਸਾਰੀਆਂ ਹੀ ਪਾਰਟੀਆਂ ਨੇ ਆਪਣੇ ਆਪਣੇ ਉਮੀਦਵਾਰ ਖੜ੍ਹੇ ਕਰ ਦਿੱਤੇ ਨੇ। ਭਾਰਤੀ ਜਨਤਾ ਪਾਰਟੀ ਵੱਲੋਂ ਰਵਨੀਤ ਸਿੰਘ ਬਿੱਟੂ ਜੋ ਪਿਛਲੇ ਦਿਨੀ ਭਾਜਪਾ 'ਚ ਸ਼ਾਮਲ ਹੋਏ ਸੀਗੇ ਤੇ ਕਾਂਗਰਸ ਦੇ ਪਹਿਲਾਂ ਪ੍ਰਮੁੱਖ ਆਗੂ ਸੀਗੇ, ਮਰਹੂਮ ਬੇਅੰਤ ਸਿੰਘ ਦੇ ਇਹ ਪੋਤੇ ਨੇ। ਕਾਂਗਰਸ ਵੱਲੋਂ ਹੁਣ rajawarring ਆ ਚੁੱਕੇ ਨੇ, ਅਕਾਲੀ ਦਲ ਵੱਲੋਂ ਰਣਜੀਤ ਸਿੰਘ ਢਿੱਲੋਂ ਆ ਚੁੱਕੇ ਨੇ ਤੇ ਆਮ ਆਦਮੀ ਪਾਰਟੀ ਵੱਲੋਂ ਅਸ਼ੋਕ ਪਰਾਸ਼ਰ ਪੱਪੀ ਇੱਥੋਂ ਚੋਣ ਲੜ ਰਹੇ ਨੇ। ਤੇ ਦਰਸ਼ਕੋ, ਤੁਹਾਨੂੰ ਇਹ ਦੱਸ ਦਈਏ ਕਿ ਜਿਹੜਾ ludhiana ਹਲਕਾ ਹੈ, ਇਹਦੇ ਵਿੱਚ ਜੋ ਸੀਟਾਂ ਨੇ ਇਹ ਲਗਭਗ ਜ਼ਿਆਦਾਤਰ ਇਹ ਸ਼ਹਿਰੀ ਇਲਾਕਾ ਹੈ। ਇਹਦੇ ਵਿੱਚ Ludhiana East, Ludhiana South, Atamnagar, Ludhiana Central, Ludhiana West, Ludhiana North, Gill, Dakha ਤੇ ਜਗਰਾਉਂ, ਇਹ ਇੱਥੇ ਦੇ ਚੋਣ ਖੇਤਰ ਨੇ। ਗਿੱਲ, ਦਾਖਾ ਤੇ ਜਗਰਾਉਂ ਪੇਂਡੂ ਇਲਾਕੇ ਨੇ, ਬਾਕੀ ਲਗਭਗ ਸ਼ਹਿਰੀ ਇਲਾਕੇ ਨੇ। ਤੇ ਇਸ ਦੇ ਨਾਲ ਮੈਂ ਤੁਹਾਨੂੰ ਜਿਹੜਾ ਇਹਨਾਂ ਦਾ ਪੁਰਾਣਾ ਇਤਿਹਾਸ ਸਿੱਖਾਂ, ਪਿਛਲੇ ਆਪਾਂ 15 ਸਾਲ ਦੀ ਗੱਲ ਕਰਦੇ ਹਾਂ, ਜਦੋਂ 2009 ਦੀਆਂ ਚੋਣਾਂ ਹੋਈਆਂ ਸੀਗੀਆਂ ਤਾਂ ਇੱਥੋਂ ਮਨੀਸ਼ ਤਿਵਾੜੀ ਜਿੱਤੇ ਸੀ, ਜਿਨ੍ਹਾਂ ਨੂੰ 4,49,000 ਦੇ ਕਰੀਬ ਵੋਟਾਂ ਪਈਆਂ ਸੀਗੀਆਂ। ਉਹਨਾਂ ਨੇ ਅਕਾਲੀ ਦਲ ਦੇ ਗੁਰਚਰਨ ਸਿੰਘ ਗਾਦਨ ਨੂੰ 3,35,000 ਵੋਟਾਂ ਨਾਲ ਹਰਾਇਆ ਸੀਗਾ। ਜਦੋਂ 2014 ਦੀਆਂ ਚੋਣਾਂ ਹੋਈਆਂ ਤਾਂ ਉਦੋਂ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਪ੍ਰਵੇਸ਼ ਕਰ ਚੁੱਕੀ ਸੀਗੀ ਤੇ ਤੁਹਾਨੂੰ ਪਤਾ ਹੀ ਹੈ ਕਿ ਉਸ ਸਾਲ ਉਸ ਲੋਕ ਸਭਾ ਚੋਣ ਦੇ ਵਿੱਚ 4 ਮੈਂਬਰ ਪਾਰਲੀਮੈਂਟ ਆਮ ਆਦਮੀ ਪਾਰਟੀ ਦੇ ਚੁਣੇ ਗਏ ਸੀਗੇ। 2014 ਦੇ ਵਿੱਚ ਰਵਨੀਤ ਸਿੰਘ ਬਿੱਟੂ ਜਿੱਤੇ ਸੀਗੇ, ਉਹਨਾਂ ਨੂੰ ਲਗਭਗ 3 ਲੱਖ ਵੋਟਾਂ ਮਿਲੀਆਂ ਸੀਗੀਆਂ ਤੇ ਆਮ ਆਦਮੀ ਪਾਰਟੀ ਦੇ HS ਫੁਲਕਾ ਉਹਨਾਂ ਨੂੰ 2,60,000 ਦੇ ਕਰੀਬ ਵੋਟਾਂ ਮਿਲੀਆਂ ਸੀਗੀਆਂ। ਤੇ ਉਦੋਂ ਅਕਾਲੀ ਦਲ ਵੱਲੋਂ ਮਨਪ੍ਰੀਤ ਸਿੰਘ ਆਜ਼ਾਦੀ ਚੋਣ ਲੜੇ ਸੀਗੇ, ਉਹਨਾਂ ਨੂੰ 2,56,000 ਦੇ ਕਰੀਬ ਵੋਟਾਂ ਮਿਲੀਆਂ ਸੀਗੀਆਂ ਤੇ ਸਿਮਰਜੀਤ ਸਿੰਘ ਬੈਂਸ ਉਹਨਾਂ ਨੂੰ 2,10,000 ਦੇ ਕਰੀਬ ਵੋਟਾਂ ਮਿਲੀਆਂ ਸੀਗੀਆਂ। ਤੇ ਉਸ ਤੋਂ ਬਾਅਦ ਜਦੋਂ 2019 ਦਾ ਮੌਕਾ ਆਇਆ ਤਾਂ ਉਹਦੇ ਵਿੱਚ ਰਵਨੀਤ ਸਿੰਘ ਬਿੱਟੂ ਜੋ ਕਿ ਕਾਂਗਰਸ ਦੇ ਵਿੱਚ ਹੀ ਸੀਗੇ, ਉਹਨਾਂ ਨੂੰ 3,83,000 ਵੋਟਾਂ ਮਿਲੀਆਂ ਤੇ ਸਿਮਰਜੀਤ ਸਿੰਘ ਬੈਂਸ ਉਹਨਾਂ ਨੂੰ 3,07,000 ਦੇ ਕਰੀਬ ਵੋਟਾਂ ਮਿਲੀਆਂ ਤੇ ਮਹੇਸ਼ ਇੰਦਰ ਗਰੇਵਾਲ ਜੋ ਕਿ ਅਕਾਲੀ ਦਲ ਦੇ ਉਮੀਦਵਾਰ ਸੀਗੇ, ਉਹਨਾਂ ਨੂੰ 2,99,000 ਵੋਟਾਂ ਮਿਲੀਆਂ। ਹੁਣ ਜਿਹੜੇ ਸਵਾਲ ਪੈਦਾ ਹੋ ਰਹੇ ਨੇ, rajawarring ਜਿਨ੍ਹਾਂ ਦਾ ਆਪਣਾ ਜੱਦੀ ਇਲਾਕਾ ਬਠਿੰਡਾ, ਪਿਛਲੀ ਵਾਰ ਉਹ ਉੱਥੋਂ ਚੋਣ ਵੀ ਲੜੇ ਸੀਗੇ ਤੇ ਬਹੁਤ ਵਧੀਆ ਫਾਈਟ ਦਿੱਤੀ ਸੀਗੀ ਹਰਸਿਮਰਤ ਕੌਰ ਬਾਦਲ ਨੇ। ਹੁਣ ਪਾਰਟੀ ਨੇ ਉਹਨਾਂ ਦੇ ਉੱਤੇ ਇਹ ਜ਼ਿੰਮੇਵਾਰੀ ਲਾਈ ਹੈ ਕਿ ਤੁਸੀਂ ludhiana ਦੇ ਵਿੱਚ ਇਹ ਚੋਣ ਲੜੋ ਤੇ ਰਵਨੀਤ ਸਿੰਘ ਬਿੱਟੂ ਨੂੰ ਤੁਸੀਂ ਟੱਕਰ ਦਿਓ। ਤੇ ਦੂਜੇ ਪਾਸੇ ਤੀਜੇ ਆਪਾਂ ਜਦੋਂ ਆਮ ਆਦਮੀ ਪਾਰਟੀ ਦੀ ਵੀ ਗੱਲ ਕਰਦੇ ਹਾਂ, ਆਮ ਆਦਮੀ ਪਾਰਟੀ ਵੀ ਹੁਣ ਕਮਜ਼ੋਰ ਨਹੀਂ ਹੈ, ਬੇਸ਼ੱਕ 2019 ਦੇ ਵਿੱਚ ਕਾਫੀ ਕਮਜ਼ੋਰ ਸੀ, ਪਰ 2022 ਦੇ ਵਿੱਚ ਜਦੋਂ ਉਹ ਚੋਣ ਲੜੀ ਹੈ ਤਾਂ ਉਹਦੇ ਵਿੱਚ ਤੁਹਾਨੂੰ ਪਤਾ ਹੀ ਹੈ 92 ਵਿਧਾਇਕ ਉਹਦੇ ਚੁਣੇ ਗਏ ਸੀ ਤੇ ਅੱਜ ਕੱਲ੍ਹ ਉਸ ਦੀ ਸਰਕਾਰ ਵੀ ਹੈ। ਅਕਾਲੀ ਦਲ ਵੀ ਹੁਣ ਕਮਜ਼ੋਰ ਨਹੀਂ ਹੈ, ਪਹਿਲਾਂ ਵਾਲੀ ਗੱਲ ਨਹੀਂ ਹੈਗੀ। ਤੇ ਪੰਜਾਬ ਬਚਾਓ ਯਾਤਰਾ ਦੇ ਦੌਰਾਨ ਅਕਾਲੀ ਦਲ ਨੂੰ ਕਾਫੀ ਹੁੰਗਾਰਾ ਵੀ ਮਿਲਿਆ, ਪਰ ਜਿੱਤਣਾ ਤਾਂ ਇੱਕ ਨਹੀਂ ਹੁੰਦਾ। ਇਹ ਹੈ ਕਿ ਤੁਸੀਂ ਮੁਕਾਬਲਾ ਕਿਹੋ ਜਿਹਾ ਕਰਦੇ ਹੋ, ਇਹ ਮੁਕਾਬਲਾ ਕਿਹੋ ਜਿਹਾ ਹੁੰਦਾ ਹੈ, ਇਹ ਆਪਣੇ ਆਪ ਵਿੱਚ ਦੇਖਣ ਵਾਲੀ ਗੱਲ ਹੋ ਗਈ। ਹੁਣ ਜੇ ਆਪਾਂ ਰਵਨੀਤ ਸਿੰਘ ਬਿੱਟੂ ਦੀ ਗੱਲ ਕਰਦੇ ਹਾਂ, ਰਵਨੀਤ ਸਿੰਘ ਬਿੱਟੂ ਉਂਝ ਤੁਹਾਨੂੰ ਪਤਾ ਹੀ ਹੈ ਕਿ ਉਹਦੇ ਦਾਦਾ ਜੀ ਬੇਅੰਤ ਸਿੰਘ ਮੁੱਖ ਮੰਤਰੀ ਰਹੇ ਨੇ, ਉਹਨਾਂ ਦਾ ਹੋਰ ਵੀ ਖਾਨਦਾਨ ਦੇ ਜਿਹੜੇ ਹੈਗੇ ਲੋਕ ਨੇ ਉਹ ਕਾਂਗਰਸੀ ਨੇ, ਪਰ ਪਿਛਲੇ ਦਿਨੀ ਰਵਨੀਤ ਸਿੰਘ ਬਿੱਟੂ ਨੇ ਇੱਕ ਪਲਟੀ ਮਾਰੀ ਤੇ ਉਹ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ। ਤੇ ਹੁਣ ਇਹ ਦੇਖਣਾ ਹੋਊਗਾ ਕਿ ਉਹਨਾਂ ਨੂੰ ਜਿਹੜੇ ਖਾਸ ਤੌਰ 'ਤੇ ਉਹਨਾਂ ਦੀ ਨਿੱਜੀ ਵੋਟ ਆ ਉਹ ਕਿੰਨੀ ਕੁ ਪੈਂਦੀ ਹੈ ਤੇ ਭਾਰਤੀ ਜਨਤਾ ਪਾਰਟੀ ਦੀ ਕਿੰਨੀ ਕੁ ਵੋਟ ਪੈਂਦੀ ਹੈ ਤੇ ਕਿਹੋ ਜਿਹਾ ਉਹ ਮੁਕਾਬਲਾ ਕਰਦੇ ਨੇ। ਤੇ ਦੂਜੇ ਪਾਸੇ rajawarring ਲਈ ਇਹ ਚੈਲੰਜ ਇਸ ਗੱਲ ਕਰਕੇ ਆ, ਇੱਕ ਤਾਂ ਉਹ ਪਾਰਟੀ ਦੇ ਪ੍ਰਧਾਨ ਨੇ, ਤੇ ਦੂਜਾ ਇਹ ਹੈ ਕਿ ਇਹ ਇਹਨਾਂ ਦਾ ਜੱਦੀ ਇਲਾਕਾ ਨਹੀਂ ਹੈਗਾ ਤੇ ਕਾਫੀ ਕੁਛ ਇਸ ਗੱਲ ਦੇ ਉੱਤੇ ਨਿਰਭਰ ਕਰੂਗਾ ਕਿ ਕਾਂਗਰਸ ਦੇ ਜਿੰਨੇ ਵੀ ਜਿਹੜੇ ਹੈਗੇ ਆ ਲੀਡਰ ਨੇ, ਉਹ rajawarring ਦੇ ਨਾਲ ਕਿੰਨਾ ਕੁ ਜੁੜ ਕੇ ਚੱਲਦੇ ਆ, ਕਿੰਨਾ ਕੁ ਉਹਨਾਂ ਨੂੰ ਸਮਰਥਨ ਦਿੰਦੇ ਆ। ਤੇ ਇਹ ਸਾਰਾ ਕੁਛ ਜੋ ਕੁਛ ਚੱਲ ਰਿਹਾ ਹੈ, ਉਸ ਨੇ ਕਾਫੀ ਜਿਹੜੀ ludhiana ਦੀ ਸੀਟ ਹੈ ਹੌਟ ਬਣਾ ਦਿੱਤੀ ਹੈ ਤੇ ਸਾਰੇ ਮੀਡੀਆ ਦੀ ਅਖੀਰ ਤੱਕ ਇੱਥੇ ਨਿਗਾਹ ਬਣੀ ਰਹਿਣੀ ਆ। ਉਂਝ ਹਾਲ ਦੀ ਘੜੀ ਇਹ ਇੰਨਾ ਜਿਹੜਾ ਹੈਗਾ ਇਲਾਕਾ ਜਾਂ ਸਾਰਾ ਪੂਰੇ ਪੰਜਾਬ ਦੇ ਵਿੱਚ ਵੀ ਹਾਲੇ ਸਰਗਰਮੀਆਂ ਜ਼ਿਆਦਾ ਤੇਜ਼ ਨਹੀਂ ਹੋਈਆਂ। ਉਹਦਾ ਕਾਰਨ ਇਹੀ ਹੈ ਕਿ ਪੰਜਾਬ ਦੇ ਵਿੱਚ ਅਖੀਰਲੇ ਪੜਾਅ ਦੇ ਵਿੱਚ ਵੋਟਾਂ ਪੈਣੀਆਂ ਨੇ ਤੇ ਉਦੋਂ ਤੱਕ ਜਿਹੜੀਆਂ ਵੱਡੀਆਂ ਪਾਰਟੀਆਂ ਨੇ, ਚਾਹੇ ਉਹ ਭਾਰਤੀ ਜਨਤਾ ਪਾਰਟੀ ਹੈ ਚਾਹੇ ਉਹ ਕਾਂਗਰਸ ਹੈ, ਉਹ ਦੂਜੇ ਸੂਬਿਆਂ ਨੂੰ ਨਿਪਟਾ ਦੂਗੀ ਤੇ ਅਖੀਰ ਦੇ ਵਿੱਚ ਇੱਥੇ ਗਹਿ ਗੱਚ ਮੁਕਾਬਲਾ ਹੋਣ ਵਾਲਾ ਤੇ ਕਾਂਗਰਸ ਦੇ ਵੱਡੇ ਲੀਡਰ ਵੀ ਆਉਣਗੇ ਤੇ ਭਾਰਤੀ ਜਨਤਾ ਪਾਰਟੀ ਦੇ ਵੀ ਵੱਡੇ ਲੀਡਰ ਇੱਥੇ ਪਹੁੰਚਣਗੇ। ਬਾਕੀ ਜਿਵੇਂ ਅਕਾਲੀ ਦਲ ਹੈ, ਉਹ ਆਪਣੇ ਦਮ 'ਤੇ ਵੋਟਾਂ ਲੜ ਰਿਹਾ, ਜਿਹੜਾ ਇਹ ਚੋਣ ਲੜ ਰਿਹਾ, ਭਾਰਤੀ ਜਨਤਾ ਪਾਰਟੀ ਆਪਣੇ ਦਮ 'ਤੇ ਚੋਣ ਲੜ ਰਹੀ ਹੈ। ਇਹ ਦੋਨਾਂ ਵਾਸਤੇ ਵੀ ਇਹ ਪਤਾ ਲੱਗ ਜੂਗਾ ਕਿ ਪੰਜਾਬ ਦੇ ਵਿੱਚ ਉਹਨਾਂ ਦੇ ਲਈ ਕਿੰਨਾ ਕੁ ਆਧਾਰ ਹੈ ਕਿ ਉਹਨਾਂ ਦੇ ਨਾਲ ਕਿੰਨੇ ਕੁ ਵੋਟਰ ਜੁੜੇ ਹੋਏ ਨੇ। ਤੇ ਇਹ ਜਿਹੜਾ ਆਉਣ ਵਾਲੇ ਸਮੇਂ 'ਚ ਆਪਾਂ ਦੇਖਾਂਗੇ, ਇੱਥੇ ਕਾਫੀ ਦਿਲਚਸਪ ਸਥਿਤੀ ਬਣੂਗੀ। ਤੇ ਦਰਸ਼ਕੋ, ਮੈਂ ਦਰਸ਼ਨ ਸਿੰਘ ਦਰਸ਼ਕ ਇੱਕ ਵਾਰ ਫੇਰ ਆਗਿਆ ਲੈਂਦਾ, ਤੁਹਾਨੂੰ ਬੇਨਤੀ ਕਰਦਾ ਕਿ ਤੁਸੀਂ Punjab Darshan YouTube channel ਨੂੰ ਸਬਸਕ੍ਰਾਈਬ ਕਰਿਆ ਕਰੋ ਤੇ ਲਾਈਕ ਕਰਿਆ ਕਰੋ ਤੇ ਸ਼ੇਅਰ ਕਰਿਆ ਕਰੋ। ਇਹਦੇ ਨਾਲ ਸਾਡਾ ਹੌਸਲਾ ਵੀ ਵੱਧਦਾ, ਅਸੀਂ ਹੋਰ ਤੋਂ ਹੋਰ ਨਵੀਆਂ ਤੋਂ ਨਵੀਆਂ ਵੀਡੀਓ ਵੀ ਪਾਉਂਦੇ ਹਾਂ। ਤੇ ਅੱਜ ਅਸੀਂ ਨਵੇਂ ਤਜਰਬੇ ਵਜੋਂ ਜਿਹੜਾ ਹੈਗਾ ਰਿਕਾਰਡਿੰਗ ਕਰਕੇ ਭੇਜ ਰਹੇ ਹਾਂ ਤੇ ਦੇਖਦੇ ਹਾਂ ਤੁਹਾਨੂੰ ਕਿਵੇਂ ਪਸੰਦ ਆਉਂਦੀ ਆ। ਪਰ ਤੁਸੀਂ ਨਾਲ ਨਾਲ ਕਮੈਂਟ ਵੀ ਕਰਿਆ ਕਰੋ, ਤਾਂ ਹੀ ਅਸੀਂ ਜੇ ਕੋਈ ਅਸੀਂ ਕਿਤੇ ਗਲਤ ਆ, ਅਸੀਂ ਨਿਰਪੱਖ ਨਹੀਂ ਆ, ਤਾਂ ਵੀ ਸਾਨੂੰ ਪਤਾ ਲੱਗ ਸਕਦਾ ਹੈ। ਤੇ ਕੱਲ੍ਹ ਫੇਰ ਕਿਸੇ ਹੋਰ ਮੁੱਦੇ ਦੇ ਉੱਤੇ ਤੁਹਾਡੇ ਰੂਬਰੂ ਹੋਵਾਂਗੇ। ਉਦੋਂ ਤੱਕ ਮੈਨੂੰ ਦਿਓ ਆਗਿਆ, ਸਤਿ ਸ੍ਰੀ ਅਕਾਲ।